ਨਾਮ ਕੇ ਧਾਰੇ ਸਗਲੇ ਜੰਤ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਇਹ ਨਾਮ ਦੀ ਤਾਕਤ ਸ਼ਕਤੀ ਹੈ ਜਿਹੜੇ ਉਸ ਦੇ ਆਸਰੇ ਦੇ ਸਾਰੇ ਜੀ ਜੰਤ ਨੇ। ਨਾਮ ਕੇ ਧਾਰੇ ਖੰਡ ਬ੍ਰਹਮੰਡ, ਤਿੰਨੇ ਹੀ ਖੰਡ ਬ੍ਰਹਮੰਡ ਨੇ, ਧਰਤੀਆਂ ਦਾ ਹਿਸਾਬ ਨਹੀਂ, ਆਕਾਸ਼ਾਂ ਪਤਾਲਾਂ ਦਾ ਹਿਸਾਬ ਨਹੀਂ, ਲੇਕਿਨ ਸਾਰੇ ਨਾਮ ਦੇ ਆਸਰੇ ਤੇ ਖੜੇ ਨੇ। ਨਾਮ ਕੇ ਧਾਰੇ ਸਿਮਰਤ ਵੇਦ ਪੁਰਾਨ। ਚਾਰ ਵੇਦ ਨੇ, ਛੇ ਸ਼ਾਸਤਰ ਨੇ, ਸਤਾਈ ਸਿਮਰਤੀਆਂ ਨੇ, ਅਠਾਰਾਂ ਪੁਰਾਣ ਨੇ, ਸਾਰੇ ਇਹ ਵੀ ਵੇਦ ਸ਼ਾਸਤਰ ਵੀ ਨਾਮ ਦੇ ਆਸਰੇ ਤੇ ਖੜੇ ਨੇ। ਸਭ ਵੇਦ ਸ਼ਾਸਤਰ ਨਾਮ ਦਾ ਹੀ ਜ਼ਿਕਰ ਕਰਦੇ ਨੇ। ਨਾਮ ਕੇ ਧਾਰੇ ਸੁਣਨ ਗਿਆਨ ਧਿਆਨ। ਇਹ ਨਾਮ ਦੀ ਸ਼ਕਤੀ ਹੈ ਜਿਹੜੇ ਸੁਣਨ ਨਾਲ ਗਿਆਨ ਪੈਦਾ ਹੁੰਦਾ, ਧਿਆਨ 'ਚ ਇਨਸਾਨ ਲੱਗ ਜਾਂਦਾ। ਨਾਮ ਕੇ ਧਾਰੇ ਆਕਾਸ਼ ਪਾਤਾਲ। ਇਹ ਨਾਮ ਦੀ ਸ਼ਕਤੀ ਨਾਲ ਆਕਾਸ਼ ਔਰ ਪਤਾਲ ਖੜੇ ਨੇ। ਨਾਮ ਕੇ ਧਾਰੇ ਸਗਲ ਆਕਾਰ। ਕਿਤਨੀ ਸ੍ਰਿਸ਼ਟੀ, ਕਿਤਨੇ ਆਕਾਰ ਪਰਮੇਸ਼ਰ ਨੇ ਬਣਾਏ, ਕਿੰਨੇ ਜੀਅ ਜੰਤ ਬਣਾਏ ਨੇ, ਕੋਈ ਅੰਤ ਹੀ ਨਹੀਂ ਪੇੜ ਪਹਾੜਾਂ ਦਾ ਕੋਈ। ਇਹ ਸਾਰੇ ਵੀ ਨਾਮ ਦੇ ਆਸਰੇ ਤੇ ਖੜੇ ਨੇ। ਨਾਮ ਕੇ ਧਾਰੇ ਪੁਰੀਆਂ ਸਭ ਭਵਨ। ਇਹ ਸਾਰੀਆਂ ਪੁਰੀਆਂ ਨੇ, ਸ਼ਿਵਪੁਰੀ ਹੈ, ਬ੍ਰਹਮਪੁਰੀ ਹੈ ਔਰ ਕੈਲਾਸ਼ਪੁਰੀ ਹੈ। ਫਿਰ ਭਵਨ ਨੇ, ਚੌਦਾਂ ਭਵਨ ਨੇ, ਜਿਹਨੂੰ ਚੌਦਾਂ ਲੋਕ ਕਹਿੰਦੇ ਨੇ, ਮੁਸਲਮਾਨ ਚੌਦਾਂ ਤਬਕ ਕਹਿੰਦੇ ਨੇ। ਇਹ ਵੀ ਸਾਰੇ ਉਸੇ ਆਸਰੇ ਖੜੇ ਨੇ। ਇਹ ਥੱਲੇ ਦੇ ਲੋਕ ਨੇ, ਅਤਲ ਬਿਤਲ ਸਤਲ ਰਸਾਤਲ ਮਹਾਤਲ ਪਤਾਲ, ਇਹ ਸਾਰੇ ਥੱਲੇ ਦੇ ਲੋਕ ਨੇ। ਚੌਦਾਂ ਭਵਨ ਜਿਨ੍ਹਾਂ ਨੂੰ ਕਿਹਾ ਜਾਂਦਾ। ਨਾਮ ਕੇ ਸੰਗ ਉਤਰੇ ਸੁਨ ਸਰਵਨ। ਇਹ ਨਾਮ ਦਾ ਸੰਗ ਦਾ ਪ੍ਰਤਾਪ ਹੈ ਜਿਹੜੇ ਸੁਣਨ ਦੇ ਨਾਲ, ਸਰਵਣ ਕਰਨ ਦੇ ਨਾਲ ਹੀ ਉਹਨਾਂ ਦਾ ਕਲਿਆਣ ਹੋ ਜਾਂਦਾ ਹੈ। ਨਾਮ ਸੁਣਨ ਨਾਲ ਕਲਿਆਣ ਹੋ ਜਾਂਦਾ ਹੈ। ਕਰ ਕਿਰਪਾ ਜਿਸ ਆਪਣੇ ਨਾਮ ਲਾਏ, ਕਰ ਕਿਰਪਾ ਜਿਸ ਆਪਣੇ ਨਾਮ ਲਾਏ। ਕਿਰਪਾ ਕਰਕੇ ਜਿਸ ਨੂੰ ਆਪਣੇ ਨਾਮ ਨਾਲ ਪਰਮੇਸ਼ਰ ਲਗਾ ਲੈਂਦਾ ਹੈ। ਨਾਨਕ ਚੌਥੇ ਪਦ ਮੇ ਸੋ ਜਨਗਤ ਪਾਏ। ਚੌਥੇ ਪਦ ਦੀ ਉਹਨੂੰ ਪ੍ਰਾਪਤੀ ਹੁੰਦੀ ਹੈ, ਕਲਿਆਣ ਪ੍ਰਾਪਤ, ਕਲਿਆਣ ਨੂੰ ਪ੍ਰਾਪਤ ਕਰ ਲੈਂਦਾ ਉਹ। ਐਸੀ ਕਿਰਪਾ ਬਖਸ਼ਿਸ਼ ਮਹਾਰਾਜ ਕਰਦੇ ਨੇ। ਔਰੰਗਜ਼ੇਬ ਬਾਦਸ਼ਾਹ ਹੈ ਭਾਰਤ ਦਾ, ਲੇਕਿਨ ਚਾਹੁੰਦਾ ਸਾਰਿਆਂ ਨੂੰ ਮੁਸਲਮਾਨ ਬਣਾ ਦਈਏ।
ਔਰ ਬੜਾ ਜ਼ੁਲਮ ਕਰਦਾ ਪਿਆ ਹਿੰਦੂਆਂ ਤੇ। ਕਸ਼ਮੀਰ ਤੋਂ ਅਮਰਨਾਥ ਦੀ ਗੁਫਾ ਤੇ ਚਲੇ ਗਏ ਬ੍ਰਾਹਮਣ ਲੋਕ ਸਾਰੇ। ਜਾ ਕੇ ਬੇਨਤੀ ਕੀਤੀ, ਉੱਥੋਂ ਆਵਾਜ਼ ਆਈ, ਜਾਓ ਅਨੰਦਪੁਰ ਸਾਹਿਬ ਜਾਓ, ਗੁਰੂ ਤੇਗ ਬਹਾਦਰ ਸਾਹਿਬ ਤੁਹਾਡੀ ਰੱਖਿਆ ਕਰਨਗੇ। ਇਹ ਬ੍ਰਾਹਮਣ ਮੰਡਲੀ ਇਕੱਠੀ ਹੋ ਕੇ ਆ ਗਈ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ, ਸਾਡੀ ਰੱਖਿਆ ਕਰੋ, ਸਾਡੀ ਸਹਾਇਤਾ ਕਰੋ। ਮਹਾਰਾਜ ਨੇ ਹੁਕਮ ਕੀਤਾ, ਜਾਓ ਔਰੰਗਜ਼ੇਬ ਨੂੰ ਕਹਿ ਦਿਓ ਕਿ ਸਾਡੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ, ਉਸ ਨੂੰ ਮੁਸਲਮਾਨ ਉਹ ਬਣ ਜਾਣਗੇ ਮੁਸਲਮਾਨ, ਤਾਂ ਅਸੀਂ ਆਪਣੇ ਆਪ ਮੁਸਲਮਾਨ ਬਣ ਜਾ। ਔਰੰਗਜ਼ੇਬ ਬੜਾ ਖੁਸ਼ ਹੋਇਆ ਵੀ ਇੱਕ ਆਦਮੀ ਨੂੰ ਮੁਸਲਮਾਨ ਬਣਾਉਣ ਦਾ ਬੜਾ ਆਸਾਨ ਹੈ, ਇੰਨੇ ਸਾਰੇ ਲੋਕਾਂ ਨੂੰ ਬਣਾਉਣ ਨਾਲੋਂ ਇੱਕ ਨੂੰ ਬਣਾਇਆ ਤਾਂ ਬੜਾ ਸੌਖਾ ਕੰਮ ਹੈ, ਕਿਉਂਕਿ ਸਾਮ ਦਾਮ ਦੰਡ ਭੇਦ ਕਿਸੇ ਤਰੀਕੇ ਨਾਲ ਵੀ ਇਸ ਨੂੰ ਲੁਭਾਇਆ ਜਾ ਸਕਦਾ ਹੈ। ਬੁਲਾ ਲਿਆ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ, ਕੈਦ 'ਚ ਰੱਖ ਲਿਆ। ਤਿੰਨ ਵਾਰ ਮੀਟਿੰਗ ਹੋਈ ਇਹਨਾਂ ਦੀ, ਤਿੰਨ ਵਾਰ ਬੁਲਾਇਆ ਔਰੰਗਜ਼ੇਬ ਨੇ, ਬਾਦਸ਼ਾਹ ਨੇ ਦਰਬਾਰ 'ਚ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ। ਬੜਾ ਲੋਭ ਦਿੰਦਾ, ਤੁਹਾਨੂੰ ਭਾਰਤ ਦੇ ਵਿੱਚ ਪੀਰ ਮੰਨਿਆ ਜਾਵੇਗਾ, ਸਾਰੇ ਮੁਸਲਮਾਨ ਪੀਰ ਮੰਨ ਕੇ, ਪੀਰ ਸਮਝ ਕੇ ਉਹਨੂੰ ਸਜਦੇ ਕਰਨਗੇ, ਧਨ ਦੌਲਤ ਦੀ ਕੋਈ ਕਮੀ ਨਹੀਂ ਹੋਏਗੀ, ਤੁਹਾਡਾ ਹੁਕਮ ਜਿਹੜਾ ਹੈ ਉਹ ਮੰਨਿਆ ਜਾਇਆ ਕਰੇਗਾ। ਨਹੀਂ ਬਣੋਗੇ ਮੁਸਲਮਾਨ ਤਾਂ ਦੰਡ ਦਿੱਤਾ ਜਾਏਗਾ, ਮੌਤ ਦੀ ਸਜ਼ਾ ਹੋਏਗੀ। ਗੁਰੂ ਤੇਗ ਬਹਾਦਰ ਸਾਹਿਬ ਬੜੇ ਮੁਸਕਰਾਉਂਦੇ ਸੁਣਦੇ ਨੇ ਉਹਦੀ ਗੱਲਾਂ ਨੂੰ। ਮਹਾਰਾਜ ਕਹਿਣ ਲੱਗੇ, ਜੇ ਮੁਸਲਮਾਨ ਬਣ ਜਾਏਗਾ ਜੇ ਬੰਦਾ ਕੋਈ, ਤਾਂ ਕਿਆ ਮੌਤ ਨਹੀਂ ਆਏਗੀ? ਫਿਰ ਅਮਰ ਹੋ ਜਾਏਗਾ। ਫਿਰ ਉਹ ਮੌਤ ਆਣੀ ਆਣੀ ਹੈ, ਭਾਵੇਂ ਕਿਸੇ ਧਰਮ 'ਚ ਹੋਵੇ। ਫਿਰ ਆਤਮਾ ਅਜਰ ਅਮਰ ਹੈ, ਕਿਸ ਨੂੰ ਡਰਾਉਂਦੇ ਹੋ? ਅਜਰ ਅਮਰ ਆਤਮ ਜਾਣੋ, ਅਮਰ ਅਮਰ ਨਾ ਕਾਇਆ ਮਾਨੋ। ਇਹ ਕਾਇਆ ਸਰੀਰ ਅਮਰ ਅਮਰ ਨਹੀਂ ਹੈ, ਲੇਕਿਨ ਆਤਮਾ ਤਾਂ ਅਜਰ ਅਮਰ ਹੈ, ਉਹਨੂੰ ਕੋਈ ਮਾਰ ਹੀ ਨਹੀਂ ਸਕਦਾ, ਨਾ ਤੂੰ ਸਾਡੀ ਆਤਮਾ ਨੂੰ ਡਰਾ ਹੀ ਸਕਦਾ। ਕਹਿੰਦਾ ਬਸ ਦੇਖ ਲਓ ਮੇਰਾ ਫੈਸਲਾ, ਜਾਂ ਤਾਂ ਮੁਸਲਮਾਨ ਬਣ ਜਾਓ ਜਾਂ ਕਰਾਮਾਤ ਦਿਖਾਓ ਫਿਰ, ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾਓ। ਤਿੰਨ ਗੱਲਾਂ 'ਚ ਕੋਈ ਕਰ ਲਓ। ਕਹਿੰਦੇ ਬਾਦਸ਼ਾਹ, ਅਸੀਂ ਡਰ ਕੇ ਮੁਸਲਮਾਨ ਬਣ ਕੇ ਮੌਤ ਤੋਂ ਬਚਣਾ ਨਹੀਂ ਚਾਹੁੰਦੇ। ਮੌਤ ਅਵਸ਼ ਆਏਗੀ ਆਏਗੀ, ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਹੈ। ਜੋ ਸੰਸਾਰ 'ਚ ਆਇਆ ਉਸਨੇ ਚਲੇ ਹੀ ਜਾਣਾ। ਜਾਂ ਤਾਂ ਇਸ ਤਰ੍ਹਾਂ ਹੋਏ ਵੀ ਹਾਂ ਮੁਸਲਮਾਨ ਬਣ ਕੇ ਮੌਤ ਹੀ ਨਹੀਂ ਆਣੀ। ਔਰ ਕਰਮਾਂ ਦੇ ਨਾਲ ਉੱਥੇ ਹਿਸਾਬ ਹੋਣਾ। ਇਹਨੇ ਮੁਸਲਮਾਨਾਂ ਕਹਿੰਦੇ ਮੁਸਲਮਾਨ ਬਣ ਜਾਓ ਬਹਿਸ਼ਤ ਤੁਹਾਨੂੰ ਪਰੀਆਂ ਮਿਲਣਗੀਆਂ। ਇਹ ਕਰਮਾਂ ਨਾਲ ਸਭ ਮਿਲਦਾ, ਮੁਸਲਮਾਨ ਬਣਨ ਨਾਲ ਨਹੀਂ ਹੋਏਗਾ।
ਬੜਾ ਤਰ੍ਹਾਂ ਤਰ੍ਹਾਂ ਦੇ ਨਾਲ ਡਰਾਉਣ ਦੀ ਕੋਸ਼ਿਸ਼ ਕਰਦਾ ਔਰੰਗਜ਼ੇਬ। ਕਹਿਣ ਲੱਗਾ ਤੁਹਾਡੀ ਮਤੀ ਦਾਸ ਕੌਣ ਹੈ? ਮਹਾਰਾਜ ਦਾ ਚਰਨ ਸੇਵਕ ਨਾਲ ਖੜ੍ਹੇ ਤੇ ਮੇਰਾ ਨਾਮ ਹੈ। ਕਿ ਸੁਣਿਆ ਤੂੰ ਕਹਿੰਦਾ ਲਾਹੌਰ ਦਿੱਲੀ ਦੀ ਇੱਟ ਇੱਟ ਖੜਕਾ ਦਾਂਗਾ, ਜਰਾ ਦੱਸ ਮੇਰੇ ਕੰਧ ਲਾ ਕੇ ਦੱਸ। ਭਾਈ ਮਤੀ ਦਾਸ ਕਹਿਣ ਲੱਗੇ ਮੈਨੂੰ ਹੁਕਮ ਹੋਵੇ ਗੁਰੂ ਦਾ ਤੇ ਹੁਣੇ ਖੜਕਾ ਦਾਂ, ਲੇਕਿਨ ਮੇਰੇ ਗੁਰਦੇਵ ਹੁਕਮ ਨਹੀਂ ਕਰਦੇ। ਇੰਨੀ ਤਾਕਤ ਕਿੱਥੋਂ ਆ ਗਈ? ਕਹਿੰਦੇ ਮੈਂ ਸ਼ਹੀਦ ਪ੍ਰਸਾਦ ਲੈ ਲਿਆ ਸੀ ਮਹਾਰਾਜ ਦਾ, ਉਹ ਸ਼ਹੀਦ ਪ੍ਰਸਾਦ ਦੀ ਤਾਕਤ ਆ ਗਈ। ਤੇ ਮਹਾਰਾਜ ਨੇ ਸ਼ਾਂਤ ਕਰ ਦਿੱਤਾ ਵੀ ਜਿਹਦਾ ਸ਼ਹੀਦ ਪ੍ਰਸਾਦ ਉਹਦੀ ਤਾਕਤ ਨਹੀਂ, ਤੂੰ ਇੰਨੀ ਤਾਕਤ ਆਪਣੀ ਦੱਸਣਾ ਹੈ, ਜਿਹਦਾ ਸ਼ਹੀਦ ਪ੍ਰਸਾਦ ਉਹਦੀ ਵੀ ਤਾਕਤ ਹੈ ਨਾ। ਪਰ ਅਸੀਂ ਮਹਾਰਾਜ ਦੇ ਹੁਕਮ 'ਚ ਖੜ੍ਹੇ ਹਾਂ, ਜਿਵੇਂ ਪਰਮੇਸ਼ਰ ਕਰੇਗਾ ਉਹ ਸਾਨੂੰ ਮਨਜ਼ੂਰ ਹੈ। ਤੇਰਾ ਭਾਣਾ ਮੀਠਾ ਲਾਗੇ, ਉਹਦਾ ਭਾਣਾ ਸਾਨੂੰ ਮਿੱਠਾ ਲੱਗਦਾ। ਕਿ ਦੇਖ ਲੈ ਬਈ, ਬਣ ਜਾ ਮੁਸਲਮਾਨ, ਨਹੀਂ ਤਾਂ ਫਿਰ ਜਿਹੜਾ ਤੂੰ ਦੱਸਣਾ ਇੰਨੀ ਤਾਕਤ ਹੈ, ਹੁਣ ਦੇਖਾਂਗੇ ਤੇਰੀ ਤਾਕਤ। ਆਰੇ ਨਾਲ ਚੀਰ ਦਿੱਤਾ ਜਾਏਗਾ ਲੱਕੜ ਵਰਗਾ। ਬੋਲ ਫਿਰ ਕੀ ਇੱਛਾ ਤੇਰੀ? ਕਹਿੰਦਾ ਬਾਦਸ਼ਾਹ ਸਰੀਰ ਨੂੰ ਮਾਰ ਲੋਗੇ ਤੇ ਮਰਨਾ ਹੀ ਤਾਂ ਕੀ ਹੋਇਆ, ਅਸੀਂ ਤੇ ਮਹਾਰਾਜ ਦੇ ਚਰਨਾਂ 'ਚ ਜਾ ਕੇ ਹਾਜ਼ਰੀਆਂ ਭਰਾਂਗੇ, ਕਿਉਂਕਿ ਲੋਕ 'ਚ ਵੀ ਸਾਨੂੰ ਪਰਮੇਸ਼ਰ ਦਾ ਨਾਮ ਹੀ ਜਪਣੇ ਤੇ ਪਰਲੋਕ 'ਚ ਵੀ ਜਾ ਕੇ ਇਹੀ ਕੰਮ ਕਰਨਾ। ਗੁਰੂ ਸਾਡੇ ਨਾਲ ਅੰਗ ਸੰਗ ਨੇ, ਸਾਨੂੰ ਕਾਹਦਾ ਡਰ ਹੈ? ਕਹਿੰਦਾ ਬੜੀਆਂ ਗੱਲਾਂ ਕਰਦਾ, ਮੁਸਲਮਾਨ ਬਣਨ ਨੂੰ ਤਿਆਰ ਹੈ? ਨਹੀਂ ਤਿਆਰ। ਕਹਿੰਦਾ ਬਿਲਕੁਲ ਨਹੀਂ ਤਿਆਰ। ਕਹਿੰਦੇ ਲਗਾਓ ਇਸ ਨੂੰ ਫਿਰ ਫੱਟੇ ਜਕੜ ਦੇ ਫੱਟੇ 'ਚ ਚੀਰ ਦਿਓ ਇਸ ਨੂੰ ਆਰੇ ਨਾਲ, ਲੈ ਜਾਓ ਬਾਹਰ। ਫਿਰ ਕਹਿੰਦਾ ਨਹੀਂ ਇੱਥੇ ਹੀ, ਇੱਥੇ ਹੀ ਚੀਰੋ ਸਭ ਦੇ ਸਾਹਮਣੇ। ਭਾਈ ਸਤੀ ਦਾਸ, ਭਾਈ ਦਿਆਲਾ ਜੀ ਇੱਥੇ ਹੀ ਨੇ, ਇਹਨਾਂ ਸਾਹਮਣੇ ਚੀਰੋ, ਪਤਾ ਲੱਗੇਗਾ ਮੁਸਲਮਾਨ ਨਾ ਬਣਨ ਵਾਸਤੇ ਕੀ ਸਜ਼ਾ ਮਿਲਦੀ। ਬੜੀ ਪ੍ਰਸੰਨਤਾ ਨਾਲ ਭਾਈ ਮਤੀ ਦਾਸ ਖੜ੍ਹੇ ਨੇ, ਫੱਟੇ ਲੈ ਗਏ, ਫੱਟਿਆਂ 'ਚ ਜਕੜ ਦਿੱਤਾ ਗਿਆ, ਆਰਾ ਆ ਗਿਆ, ਚੀਰਨ ਲੱਗੇ। ਔਰੰਗਜ਼ੇਬ ਕਹਿੰਦਾ ਕਾਜ਼ੀ ਨੂੰ ਲਗਾ ਫਤਵਾ। ਕਹਿੰਦਾ ਆਖਰੀ ਵਾਰ ਮੈਂ ਇਸ ਨੂੰ ਕਹਿੰਦਾ ਕਲਮਾ ਪੜ੍ਹ ਲੈ, ਯਾ ਇਲਾਹੀ ਇਲੱਲਾ ਮੁਹੰਮਦ ਰਸੂਲੁੱਲਾਹ ਪੜ੍ਹ। ਕਹਿੰਦਾ ਮੈਂ ਤਾਂ ਮੈਂ ਆਪਣੇ ਗੁਰੂ ਦਾ ਮੰਤਰ ਪੜ੍ਹਾਂਗਾ। ਕਹਿੰਦਾ ਲੈ ਫਿਰ ਤਿਆਰ ਹੋ ਜਾ ਰਹੇ ਉਸੇ। ਕਾਜ਼ੀ ਨੇ ਫਤਵਾ ਦਿੱਤਾ, ਇਹ ਕਲਮਾ ਨਹੀਂ ਪੜ੍ਹਦਾ, ਇਹਨੂੰ ਆਰੇ ਨਾਲ, ਆਰੇ ਦੇ ਨਾਲ ਲੱਕੜ ਵਰਗਾ ਚੀਰ ਦਿੱਤਾ ਜਾਵੇ। ਫਤਵਾ ਦੇ ਦਿੱਤਾ ਗਿਆ, ਆਰਾ ਆ ਗਿਆ।
ਉਹਨੇ ਕਲਮਾ ਕਹਿੰਦਾ ਮੈਂ ਗੁਰੂ ਦਾ ਦਿੱਤਾ ਕਲਮਾ ਪੜ੍ਹਾਂਗਾ। ਭਾਈ ਮਤੀ ਦਾਸ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਆਰਾ ਚੱਲ ਪਿਆ। ਹੁਣ ਅਵਸਥਾ ਚੌਥੇ ਪਦ ਦੀ ਸ਼ੁਰੂ ਹੋ ਗਈ ਹੈ। ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ। ਆਰਾ ਚੱਲਦਾ ਪਿਆ ਆਨੰਦ ਨਾਲ, ਭਾਈ ਮਤੀ ਦਾਸ ਪਾਠ ਕਰਦੇ ਜਾ ਰਹੇ ਨੇ। ਪਾਠ ਹੁੰਦਾ ਜਾ ਰਿਹਾ, ਆਰਾ ਚੱਲਦਾ ਜਾ ਰਿਹਾ। ਇਲਾਹੀ ਉਸ ਪਰਮੇਸ਼ਰ ਦੇ ਚਰਨਾਂ ਨਾਲ ਜੁੜੇ ਹੋਏ ਭਾਈ ਸੈਦੀ ਦਾਸ, ਭਾਈ ਦਿਆਲਾ, ਗੁਰੂ ਤੇਗ ਬਹਾਦਰ ਸਭ ਸਭ ਦੇਖਦੇ ਪਏ ਨੇ। ਬੜੀ ਦੁਨੀਆ ਦੇਖਦੀ ਪਈ, ਦੁਨੀਆ ਰੋ ਪਈ, ਖੂਨ ਦੇ ਆਂਸੂ ਨਿਕਲਦੇ ਪਏ ਲੋਕਾਂ ਦੇ ਜਿਹੜੇ ਮਹਾਰਾਜ ਦੇ ਸੇਵਕ ਨੇ। ਇਹਨਾਂ ਨੂੰ ਕੋਈ ਤਰਸ ਨਹੀਂ ਆਇਆ। ਮਹਾਰਾਜ ਦਾ ਚੱਲਦਾ ਰਿਹਾ ਔਰ ਭਾਈ ਮਤੀ ਦਾਸ ਆਨੰਦ ਨਾਲ ਪਾਠ ਕਰਦੇ ਜਾ ਰਹੇ ਨੇ। ਸਰੀਰ ਦੋ ਫਾੜ ਹੋਇਆ ਤੇ ਜਪਜੀ ਸਾਹਿਬ ਦਾ ਪਾਠ ਪੂਰਾ ਹੋ ਗਿਆ। ਉਹ ਫੱਟੇ ਦੋਨੋਂ ਪਾਸੇ ਗਿਰ ਗਏ ਔਰ ਇੱਕ ਆਤਮਾ ਚਲ ਗਈ ਮਹਾਰਾਜ ਦੇ ਚਰਨਾਂ ਦੇ ਵਿੱਚ, ਕਿਉਂਕਿ ਚੌਥੇ ਪਦ ਦੇ ਪਹਿਲੇ ਹੀ ਸ਼ੁਰੂ ਹੋ ਗਏ ਸੀ ਇਹਨਾਂ ਦਾ। ਉਹ ਸਰੀਰ ਤੋਂ ਅਲੱਗ ਹੀ ਹੋ ਜਾਂਦੇ ਸਨ। ਬਾਣੀ ਨਾਲ ਐਸੇ ਰਲ ਮਿਲ ਗਏ, ਜਿਉਂ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਤੇ ਮਹਾਰਾਜ ਚਰਨਾਂ ਨਾਲ ਜੁੜੇ ਤੇ ਮਹਾਰਾਜ ਚਰਨਾਂ 'ਚ ਜਾ ਕੇ ਲੀਨ ਹੋ ਜਾਂਦੇ ਨੇ। ਇਸ ਕਰਕੇ ਮਹਾਰਾਜ ਫਰਮਾਉਂਦੇ, ਜਿਸ ਆਪਣੇ ਨਾਮ ਲਾਏ, ਜਿਨ੍ਹਾਂ ਨੂੰ ਆਪਣੇ ਨਾਮ ਨਾਲ ਪਰਮੇਸ਼ਰ ਨੇ ਲਗਾ ਲਿਆ, ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ। ਉਹ ਫਿਰ ਕਿੱਥੇ ਪਹੁੰਚ ਜਾਂਦੇ? ਚੌਥੇ ਪਦ ਤੇ, ਜਿੱਥੇ ਉਹਨਾਂ ਦੀ ਗਤ ਹੋ ਜਾਂਦੀ, ਕਲਿਆਣ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਦੇ ਨਾਲ ਜਦੋਂ ਐਸਾ ਜ਼ੁਲਮ ਕੀਤਾ ਔਰੰਗਜ਼ੇਬ ਨੇ, ਮਹਾਰਾਜ ਕਿਹਾ ਤਲਵਾਰ ਦੇ ਨਾਲ ਕਦੀ ਧਰਮ ਨਹੀਂ ਤਬਦੀਲ ਹੁੰਦੇ। ਬੜੇ ਬੜੇ ਹਲਾਕੂ ਆ ਗਏ, ਚੰਗੇਜ਼ ਖਾਂ ਆਏ, ਮੁਹੰਮਦ ਗਜ਼ਨਵੀ ਆਏ, ਕੀ ਕਰ ਲਿਆ ਉਹਨਾਂ ਨੇ? ਅੱਜ ਉਹਨਾਂ ਦੀ ਕਬਰਾਂ ਵੀ ਨਹੀਂ ਦਿਸਦੀਆਂ ਕਿੱਥੇ ਸੀਗੀਆਂ। ਕਾਰੂ ਬਾਦਸ਼ਾਹ, ਹਾਰੂ ਬਾਦਸ਼ਾਹ, ਰੋਮ ਦੇਸ਼ ਦੇ ਬੜੇ ਬੜੇ ਤਕੜੇ ਬਾਦਸ਼ਾਹ ਕਿੱਥੇ ਨੇ ਅੱਜ? ਗੂੰਜਤੇ ਥੇ ਜਿਨਕੇ ਜਮੀ, ਜਿਨਕੇ ਡੰਕੇ ਸੇ ਜ਼ਮੀਂ ਓ ਆਸਮਾਂ, ਡੰਕਾ ਵਜਾਉਂਦੇ ਜ਼ਮੀਨ ਆਸਮਾਂ ਗੂੰਜਦਾ ਸੀ, ਏਡੇ ਏਡੇ ਬੜੇ ਰਾਜੇ ਬਾਦਸ਼ਾਹ ਹੋਏ। ਚੁੱਪ ਪੜੇ ਹਮ ਗੌਰ ਮੇ, ਹੂੰ ਹਾਂ ਵਹਾਂ ਕੁਛ ਵੀ ਨਹੀਂ। ਹੁਣ ਕਬਰਾਂ 'ਚ ਪਏ ਨੇ, ਹੂੰ ਹਾਂ ਵੀ ਨਹੀਂ ਕਰਦੇ, ਜਿਹੜੇ ਬੜੇ ਤਗੜੇ ਹੋ ਕੇ ਚੱਲਦੇ ਸਨ। ਜ਼ੁਲਮ ਕੀਤਾ ਉਹਨਾਂ ਨੇ, ਜ਼ੁਲਮ ਦੀ ਸਜ਼ਾ ਮਿਲਦੀ ਪਈ, ਭੋਗਦੇ ਪਏ ਨੇ। ਲੇਕਿਨ ਸਮਝ ਨਹੀਂ ਆਈ ਇਸ ਗੱਲ ਦੀ ਵੀ। ਲੇਕਿਨ ਜਿਹੜੇ ਉਸ ਪਰਮੇਸ਼ਰ ਨਾਲ ਜੁੜੇ ਨੇ ਉਹਨਾਂ ਨੂੰ ਦਰਦ ਹੁੰਦੀ ਕੋਈ ਨਹੀਂ।
ਪਰਮੇਸ਼ਰ ਨੇ ਪਹਿਲੇ ਆਪਣੇ ਨਾਲ ਮਿਲਾ ਲਿਆ ਹੋਇਆ। ਰੂਪ ਸੱਚ ਜਾ ਕਾ ਸਤ ਅਸਥਾਨ। ਉਸ ਪਰਮੇਸ਼ਰ ਦਾ ਕੈਸਾ ਰੂਪ ਹੈ? ਸਤ। ਉਹ ਸਤ ਹੀ ਉਹਦਾ ਸਥਾਨ ਹੈ ਜਿੱਥੇ ਮਹਾਰਾਜ ਰਹਿੰਦੇ ਨੇ। ਸੱਚਖੰਡੇ ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਉਹ ਸੱਚਖੰਡ ਇਹਨਾਂ ਦਾ ਵਿਸ਼ਰਾਮ ਸਥਾਨ ਹੈ। ਪੁਰਖ ਸਤ ਕੇਵਲ ਪ੍ਰਧਾਨ, ਅਕਾਲ ਪੁਰਖ ਸਤ ਹੈ ਕੇਵਲ, ਉਹ ਸਾਰੀ ਸ੍ਰਿਸ਼ਟੀ ਦੇ ਪ੍ਰਧਾਨ ਹੋਈ ਨੇ। ਕਰਤੂਤ ਸਤ ਸਤ ਜਾ ਕੀ ਬਾਣੀ, ਉਹਦਾ ਕਰਤੱਵ ਵੀ ਸਤ ਹੈ ਪਰਮੇਸ਼ਰ ਦਾ, ਉਹਦੀ ਬਾਣੀ ਵੀ ਸੱਚ ਹੈ। ਸਤਪੁਰਖ ਸਮਾਹੇ ਸਮਾਣੀ, ਉਹ ਸਤ ਅਕਾਲ ਪੁਰਖ ਸਾਰਿਆਂ ਸਮਾਇਆ ਵੀ ਹੋਈ ਹੈ। ਸਤ ਕਰਮ ਜਾ ਕੀ ਰਚਨਾ ਸਤ, ਸਾਰਾ ਕਰਮ ਵੀ ਉਹਦੇ ਪਰਮੇਸ਼ਰ ਦੇ ਸੱਚੇ ਨੇ, ਉਹਦੀ ਰਚਨਾ ਵੀ ਸੱਤ ਹੈ ਕਿ ਉਹ ਆਪ ਸੱਚ ਹੈ ਪਰਮੇਸ਼ਰ। ਮੂਲ ਸਤ ਸਤ ਉਤਪਤ, ਉਹਦੀ ਜੜ ਵੀ ਸੱਤ ਹੈ ਜਿੱਥੋਂ ਸਭ ਸੰਸਾਰ ਪੈਦਾ ਹੁੰਦਾ ਹੈ। ਉਤਪਤੀ ਵੀ ਉਹਦੀ ਸੱਤ ਹੈ ਜਿਹੜੀ ਉਹ ਸਤ ਸਾਰਾ ਸੰਸਾਰ ਪੈਦਾ ਕਰਦੇ ਨੇ। ਸਤ ਕਰਨੀ ਨਿਰਮਲ ਨਿਰਮਲੀ, ਉਹਦੀ ਕਰਨੀ ਸਾਰੀ ਸੱਚ ਹੈ, ਨਿਰਮਲ ਨਿਰਮਲੀ ਹੈ, ਉਸਨੇ ਜੋ ਕਰਤੱਵ ਹੈ ਸਭ ਨਿਰਮਲ ਹੈ। ਜਿਸੇ ਬੁਝਾਏ ਤਿਸੇ ਸਭ ਭਲੀ। ਲੇਕਿਨ ਜਿਹਨੂੰ ਪਰਮੇਸ਼ਰ ਬੁਝਾ ਦਿੰਦਾ, ਸਮਝਾ ਦਿੰਦਾ ਇਹ ਗੱਲ, ਉਹ ਇਸ ਨੂੰ ਭਲਾ ਕਰਕੇ ਮੰਨਦੇ ਨੇ ਵੀ ਜੋ ਹੁੰਦਾ ਭਲਾ ਹੀ ਹੁੰਦਾ ਪਿਆ। ਸਤਨਾਮ ਪ੍ਰਭ ਕਾ ਸੁਖਦਾਈ, ਇਹ ਸਤਨਾਮ ਪੂਰਬਲਾ ਪੂਰਬਲਾ ਸਮੇਂ ਤੋਂ ਚੱਲਦਾ ਪਿਆ ਨਾਮ ਸਤਨਾਮ ਜਿਹੜਾ, ਸਤਨਾਮ ਪ੍ਰਭ ਕਾ ਸੁਖਦਾਈ, ਇਹ ਸੁੱਖਾਂ ਦਾ ਖਜ਼ਾਨਾ ਹੈ ਸਤਨਾਮ। ਵਿਸ਼ਵਾਸ ਸਤ ਨਾਨਕ ਗੁਰ ਤੇ ਪਾਈ, ਇਹ ਵਿਸ਼ਵਾਸ ਹੈ ਜਿਹਨੂੰ ਸਤ ਦੇ ਉੱਪਰ ਵਿਸ਼ਵਾਸ ਸਤ ਨਾਨਕ ਗੁਰ ਤੇ ਪਾਈ, ਇਹ ਪ੍ਰਾਪਤ ਹੁੰਦਾ ਗੁਰੂ ਤੋਂ। ਗੁਰੂ ਦਾ ਵਿਸ਼ਵਾਸ ਜੋੜ ਦਿੰਦਾ ਸਤ ਦੇ ਨਾਲ, ਔਰ ਫਿਰ ਇਹ ਵਸਤੂ ਜਿਹਨੂੰ ਪ੍ਰਾਪਤ ਹੋ ਗਈ, ਫਿਰ ਉਸ ਨੂੰ ਸੰਸਾਰ ਦੇ ਕਿਸੇ ਗੱਲ ਦਾ ਡਰ ਨਹੀਂ ਹੁੰਦਾ, ਅਭੇਦ ਹੋ ਜਾਂਦੇ ਨੇ, ਆਤਮਾ ਪਰਮਾਤਮਾ ਲੀਨ ਹੋ ਜਾਂਦੀ। ਇਸ ਪ੍ਰਕਾਰ ਮਹਾਰਾਜ ਫਰਮਾਨ ਕਰਦੇ ਨੇ, ਇਹ ਨਾਮ ਦੇ ਆਸਰੇ ਸਾਰੀ ਸ੍ਰਿਸ਼ਟੀਆਂ ਖੜੀਆਂ ਨੇ, ਉਹ ਨਾਮ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਚੱਲਦਾ। ਪਰ ਜਿਸ ਦੇ ਉੱਪਰ ਆਪਣੀ ਕਿਰਪਾ ਕਰ ਦੇਣ, ਉਹ ਚੌਥੇ ਪਦ ਦਾ ਅਧਿਕਾਰੀ ਹੋ ਜਾਂਦਾ। ਕਰ ਕਿਰਪਾ ਜਿਸ ਆਪਨੇ ਨਾਮ ਲਾਏ, ਕਿਰਪਾ ਕਰਕੇ ਇਸ ਨੂੰ ਆਪਣੇ ਨਾਮ ਨਾਲ ਪਰਮੇਸ਼ਰ ਲਗਾ ਲੈਂਦਾ। ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ, ਉਹ ਚੌਥਾ ਪਦ ਪ੍ਰਾਪਤ ਕਰ ਲੈਂਦਾ ਔਰ ਉਹਦੀ ਕਲਿਆਣ ਹੋ ਜਾਂਦੀ ਹੈ।